ਪਾਪਾ ਜੀ, ਮੇਰੀ ਗਵਾਹੀ ਇਹ ਹੈ, ਮੈਨੂੰ ਤਿੰਨਾਂ ਬੇਟੀਆਂ ਤੋਂ ਬਾਅਦ ਪ੍ਰਭੂ ਨੇ ਬੇਟਾ ਦਿੱਤਾ।
ਜੀਸਸ ਆਫ ਨਾਜ਼ਰਤ। ਤਿੰਨ ਬੇਟੀਆਂ ਤੋਂ ਬਾਅਦ?
ਹਾਂਜੀ ਪਾਪਾ ਜੀ।
ਬੇਟਾ ਦਿੱਤਾ, ਹਨਾ?
ਹਾਂਜੀ ਪਾਪਾ ਜੀ।
ਇਦਾਂ ਕਰੋ, ਅੱਗੇ ਆਓ ਬੇਟਾ ਲੈ ਕੇ, ਜਿੱਦਾਂ ਨਾ ਇਹ ਗਵਾਹੀ ਵਾਲੇ ਅੱਗੇ ਕੱਢੋ, ਕਿਉਂਕਿ ਅੱਜ ਆਪਾਂ ਪੂਰਾ ਪਿੰਡ ਹੀ ਆਇਆ ਨਾ।
ਹਾਂਜੀ ਪਾਪਾ ਜੀ।
ਮੈਂ ਪਿਛਲੇ ਦਿਨਾਂ 'ਚ ਜਿੱਦਾਂ ਕਹਿੰਦਾ ਨਹੀਂ ਆ, ਜਦੋਂ ਗਵਾਹੀ ਸੁਣਨੀ ਆ ਨਾ ਸਾਰਿਆਂ ਨੇ, ਉਦੋਂ ਸਾਰਾ ਪਿੰਡ ਹੀ ਹੈਰਾਨ ਹੋਣਾ, ਔਰ ਅੱਜ ਉਹ ਆਏ ਆ ਸਾਰੇ ਜਣੇ।
ਹਾਂਜੀ ਪਾਪਾ ਜੀ।
ਇਹ ਤਿੰਨ ਬੇਟੀਆਂ, ਚਲੋ ਕੋਈ ਵੱਡੀ ਗੱਲ ਨਹੀਂ ਹੈ, ਬੇਟੇ ਬੇਟੀਆਂ ਪਰਮੇਸ਼ਰ ਦੇ ਵੱਲੋਂ ਆ। ਤੇ ਖਾਸੀਅਤ ਕੀ ਆ, ਗਵਾਹੀ ਕੀ ਆ, ਕਿਉਂ ਗਵਾਹੀ ਆ ਤੁਹਾਡੀ?
ਪਾਪਾ ਜੀ, ਮੈਂ ਇਹੀ ਕਹਿੰਦੀ ਆ, ਜਿਵੇਂ ਵੀ ਕਈ ਪਰੇਸ਼ਾਨ ਹੋ ਜਾਂਦੇ ਨੇ, ਕਈ ਵੱਡੇ ਆਪਰੇਸ਼ਨ ਨਾਲ ਵੀ ਬੱਚੇ ਹੁੰਦੇ ਜਿਨ੍ਹਾਂ ਦੇ, ਕਈਆਂ ਨੂੰ ਬੇਟੀਆਂ ਹੁੰਦੀਆਂ ਨੇ, ਤੇ ਉਹ ਪਰੇਸ਼ਾਨ ਹੋ ਜਾਂਦੇ ਨੇ ਵੀ ਹੁਣ ਕੀ ਹੱਲ ਹੋਏਗਾ। ਤੇ ਮੈਂ ਇਹੀ ਚਾਹੁੰਦੀ ਆ ਵੀ ਆਪਣੇ ਮਖੂ ਭਵਨ ਤੋਂ ਹੀ ਮੈਨੂੰ ਬੇਟਾ ਮਿਲਿਆ, ਤੁਸੀਂ ਉਹ ਆਸੇ-ਪਾਸੇ ਜਾਣ ਦੀ ਤੁਹਾਨੂੰ ਲੋੜ ਨਹੀਂ।
ਕਿੱਦਾਂ, ਤੁਸੀਂ ਕਦੋਂ ਆਏ ਆ? ਪਹਿਲਾਂ ਪ੍ਰਭੂ ਚ ਕਿੰਨੇ ਚਿਰ ਤੋਂ ਆ ਜਾਂ ਕਿਵੇਂ ਆਏ ਆ? ਮਖੂ ਭਵਨ ਕਿੱਦਾਂ ਆਏ?
ਪਾਪਾ ਜੀ, ਜਿਹੜੀ ਮੇਰੀ ਛੋਟੀ ਬੇਟੀ ਸੀ ਨਾ, ਤੇ ਉਹ ਮੇਰੀ ਦੀਦੀ ਨੇ ਝੋਲੀ ਪਵਾਈ ਸੀਗੀ, ਉਹ ਮਖੂ ਦੇ ਹੀ ਰਹਿਣ ਵਾਲੇ ਨੇ।
ਅੱਛਾ।
ਤੇ ਉਹਨਾਂ ਨੇ ਕਿਹਾ ਸੀ ਮੈਨੂੰ ਵੀ ਅਸੀਂ ਆਵਦੀ ਬੇਟੀ ਨੂੰ ਭਵਨ 'ਚ ਲੈ ਕੇ ਜਾਣਾ ਏ ਤੇ ਤੂੰ ਆ ਮੇਰੇ ਘਰੇ, ਮੈਂ ਬੇਟੀ ਨੂੰ ਲੈ ਕੇ ਜਾਣਾ। ਮੈਂ ਕਿਹਾ ਨਹੀਂ, ਤੁਸੀਂ ਜਾਇਓ, ਮੈਂ ਸ਼ਾਮ ਤੱਕ ਆਊਂਗੀ ਤੁਹਾਡੇ ਕੋਲੇ।
ਸੁਣੋ, ਸੁਣੋ, ਇੱਕ ਮਿੰਟ, ਸਾਊਂਡ 'ਚ ਡਿਸਟਰਬਿੰਗ ਹੋ ਰਹੀ ਹੈ, ਇਹਨੂੰ ਸੈੱਟ ਕਰੋ। ਇਹ ਗਵਾਹੀ ਨਹੀਂ ਹੈ, ਇਹ ਹੱਡ ਬੀਤੀ ਉਹ ਆ, ਇਹ ਦੁੱਖ ਦੀ ਰਾਗ ਆ। ਜਦੋਂ ਤੁਸੀਂ ਸੁਣਨਾ ਤੇ ਤੁਸੀਂ ਹੈਰਾਨ ਹੋਣਾ, ਗੱਲ ਬੇਟੇ ਬੇਟੀ ਦੀ ਨਹੀਂ ਆ। ਜਦੋਂ ਦੋ ਬੇਟੀਆਂ ਤੋਂ ਬਾਅਦ ਬੇਟਾ ਨਹੀਂ ਹੋਇਆ, ਹਰ ਬੰਦਾ ਇਹਨਾਂ ਨੂੰ ਇਹ ਗੱਲ ਕਹਿੰਦਾ ਸੀ ਕਿ ਇਹ ਜਿੱਧਰ ਨੂੰ ਮੂੰਹ ਕਰ ਲੈਂਦੀਆਂ, ਇਹ ਪੰਜਾਂ ਤੋਂ ਬਿਨਾਂ ਰੁਕਦੀਆਂ ਨਹੀਂ ਆ।
ਹਾਂਜੀ ਪਾਪਾ ਜੀ, ਮੈਨੂੰ ਸੱਤ ਬੇਟੀਆਂ ਕਹਿੰਦੇ ਸੀ।
ਕਿ ਤੇਰੇ ਸੱਤ ਹੋਣੀਆਂ ਤੇ ਸੱਤਾਂ ਤੋਂ ਬਾਅਦ ਹੀ ਫਿਰ ਤੂੰ ਪੁੱਤ ਦਾ ਮੂੰਹ ਦੇਖੂੰਗੀ।
ਹਾਂਜੀ ਪਾਪਾ ਜੀ।
ਇਸੇ ਗੱਲ ਦਾ ਜ਼ਿਆਦਾ ਪਰੇਸ਼ਾਨੀ ਸੀ?
ਹਾਂਜੀ ਪਾਪਾ ਜੀ।
ਤੇ ਫਿਰ ਕੀ ਕੀ ਕੀਤਾ ਕਿ ਦੋ ਬੇਟੀਆਂ ਹੋ ਗਈਆਂ, ਹੁਣ ਬੇਟਾ ਹੋਵੇ?
ਪਾਪਾ ਜੀ, ਪਹਿਲੇ ਨੰਬਰ ਤੇ ਅਸੀਂ ਫਿਰੋਜ਼ਪੁਰੋਂ ਦਵਾਈ ਖਾਧੀ ਛਾਉਣੀਓਂ।
ਹਾਂ।
ਸਾਈ 50,000 ਦੀ ਦਵਾਈ ਖਾਧੀ ਦੋਨਾਂ ਨੇ ਪਾਪਾ ਜੀ। ਉਹਨਾਂ ਨੇ ਕਿਹਾ ਸੀ ਸ਼ੁਕਰਾਣੂ ਚੇਂਜ ਹੋ ਜਾਣਗੇ ਤੇ ਉਹਦੇ ਨਾਲ ਤੁਹਾਡੇ ਬੇਟਾ ਹੀ ਪੈਦਾ ਹੋਏਗਾ।
50,000 ਰੁਪਏ ਦੀ ਦਵਾਈ ਖਾਧੀ?
ਹਾਂਜੀ ਪਾਪਾ ਜੀ।
ਕਿ ਸ਼ੁਕਰਾਣੂ ਬਦਲ ਜਾਣਗੇ ਤੇ ਬੇਟਾ ਹੀ ਹੋਏਗਾ।
ਹਾਂਜੀ ਪਾਪਾ ਜੀ।
ਅੱਛਾ।
ਤੇ ਨਹੀਂ ਪਾਪਾ ਜੀ, ਕੋਈ ਫਰਕ ਨਹੀਂ ਸੀ ਪਿਆ, ਫਿਰ ਵੀ ਬੇਟੀ ਪੈਦਾ ਹੋਈ ਸੀ।
50,000 ਰੁਪਏ ਦੀ ਦਵਾਈ ਵੀ ਖਾਧੀ?
ਹਾਂਜੀ ਪਾਪਾ ਜੀ।
ਫੇਰ ਵੀ ਬੇਟੀ ਪੈਦਾ ਹੋਈ ਤੀਸਰੀ?
ਹਾਂਜੀ ਪਾਪਾ ਜੀ।
ਅੱਛਾ, ਫੇਰ ਕੀ ਇਲਾਜ ਕਰਾਇਆ?
ਫਿਰ ਪਾਪਾ ਜੀ, ਉਸ ਤੋਂ ਬਾਅਦ ਅਸੀਂ ਸਿਆਣਿਆਂ ਤੇ ਜਾਣਾ ਸ਼ੁਰੂ ਕਰ ਦਿੱਤਾ। ਅਸੀਂ ਕਿਹਾ ਵੀ ਸ਼ਾਇਦ ਸਾਨੂੰ ਹੁਣ ਹੀ ਹੋ ਜਾਏਗਾ।
ਹਾਂ।
ਪਰ ਨਹੀਂ, ਸਿਆਣੇ ਨੇ ਵੀ ਕਿਹਾ ਸੀ ਵੀ ਨਹੀਂ, ਤੈਨੂੰ ਸੱਤਾਂ ਤੋਂ ਬਾਅਦ ਹੀ ਹੋਣਾ ਬੇਟਾ।
ਔਰ ਸੰਤ ਜੀ, ਇਹਨਾਂ ਨੇ 1 ਲੱਖ ਰੁਪਈਆ ਜਿਹੜੀ ਤੀਸਰੀ ਬੇਟੀ ਹੈ, ਉਹਦੇ ਲਈ ਖਰਚ ਕੀਤਾ ਔਰ 9 ਮਹੀਨੇ ਪੂਰੇ ਸਿਆਣੇ ਨੇ ਕਿਹਾ ਸੀਗਾ ਕਿ ਤੁਸੀਂ ਲਗਾਤਾਰ ਮੇਰੇ ਕੋਲ ਆਉਣਾ ਹੈ।
ਯਾਨੀ ਤੀਸਰੀ ਬੇਟੀ ਸੀ ਜਿਹੜੀ, ਉਹ 1 ਲੱਖ ਰੁਪਈਆ ਲਿਆ ਸਿਆਣੇ ਨੇ?
ਹਾਂਜੀ ਪਾਪਾ। ਹਾਂਜੀ ਪਾਪਾ ਜੀ, 9 ਮਹੀਨੇ, 1 ਸਾਲ
ਔਰ 9 ਮਹੀਨੇ ਲਗਾਤਾਰ ਹੀ ਇਹ ਜਾਂਦੇ ਰਹੇ।
ਲਗਾਤਾਰ ਤੁਸੀਂ ਆਉਣਾ, 1 ਲੱਖ ਰੁਪਈਆ ਲਿਆ ਤੇ ਨਾਲ ਕਿਹਾ 9 ਮਹੀਨੇ ਤੁਸੀਂ ਲਗਾਤਾਰ ਹੀ ਆਉਣਾ।
ਹਾਂਜੀ।
ਲੱਖ ਰੁਪਈਆ ਵੀ ਦਿੱਤਾ, 9 ਮਹੀਨੇ ਜਾਂਦੇ ਵੀ ਰਹੇ।
ਹਾਂਜੀ ਪਾਪਾ।
ਤੇ ਫਿਰ ਬਾਅਦ ਚ ਹੋਈ ਵੀ
ਬੇਟੀ।
ਔਰ ਜਦੋਂ ਸੰਤ ਜੀ ਬੇਟੀ ਹੋਈ ਹੈ ਔਰ ਉਹਨੇ ਕਹਿ ਦਿੱਤਾ ਕਿ ਮੈਨੂੰ ਤਾਂ ਪਤਾ ਚੱਲ ਗਿਆ ਸੀਗਾ, ਪਰ ਮੈਂ ਤੁਹਾਨੂੰ ਤਾਂ ਨਹੀਂ ਦੱਸਿਆ ਕਿ ਤੁਸੀਂ ਦੁਖੀ ਹੋਣਾ ਆ।
ਹਾਂਜੀ ਪਾਪਾ ਜੀ, ਮੈਨੂੰ ਇਦਾਂ ਹੀ ਤਾਂ ਕਹਿੰਦੇ ਸੀ, ਕਹਿੰਦੇ ਤੂੰ ਟੈਨਸ਼ਨ ਪਾਉਣੀ ਸੀ ਦਿਮਾਗ ਤੇ, ਤੈਨੂੰ ਤਾਂ ਨਹੀਂ ਦੱਸਿਆ, ਇਹ ਉਹ ਵੀ ਗੱਲਾਂ ਕਰਕੇ ਉਹਨੇ ਟਾਲ ਦਿੱਤਾ ਸਾਨੂੰ।
ਅੱਛਾ, ਤੇ ਇੱਥੇ ਫਿਰ ਇਹ ਜਿਹੜੀ ਤੀਸਰੀ ਬੇਟੀ ਹੈ, ਤੁਹਾਡੀ ਭੈਣ ਨੇ ਕਿਹਾ ਕਿ ਕੋਈ ਨਹੀਂ, ਤੁਸੀਂ ਰੋਵੋ ਨਾ, ਇਹ ਬੇਟੀ ਸਾਨੂੰ ਦੇ ਦਿਓ, ਕਿਉਂਕਿ ਸਾਡੇ ਬੇਟੇ ਆ, ਬੇਟੀ ਹੈ ਨਹੀਂ।
ਹਾਂਜੀ। ਹਾਂਜੀ। ਹਾਂਜੀ ਪਾਪਾ ਜੀ, ਇਹਨਾਂ ਦੇ ਦੋ ਬੇਟੇ।
ਇਹ ਮੇਰਾ ਪਰਿਵਾਰ ਮਹਾਅਭਿਸ਼ੇਕ ਦੇ ਨਾਲ ਆ।
ਹਾਂਜੀ।
ਇਹਨਾਂ ਨੇ ਮੈਨੂੰ ਹੀ ਪੁੱਛਿਆ ਕਿ ਉਹ ਬੇਟੀ ਲੈ ਲਈਏ, ਮੈਂ ਕਿਹਾ ਲੈ ਲਓ।
ਹਾਂਜੀ ਪਾਪਾ
ਪਾਪਾ ਜੀ ਨੂੰ, ਮੰਮਾ ਜੀ ਨੂੰ ਜੈ ਮਸੀਹ ਦੀ। ਪਾਪਾ ਜੀ, ਮੈਂ ਸਾਰਾ ਬੇਟੀ ਦੀ ਗਵਾਹੀ ਲੈ ਕੇ ਆਈ ਸੀ ਤੇ ਮੈਂ ਉਸ ਦਿਨ ਇਹਨਾਂ ਨੂੰ ਬੁਲਾਇਆ ਸੀ ਕਿ ਮੈਂ ਆਪਦੀ ਬੇਟੀ ਦੀ ਗਵਾਹੀ ਲੈ ਕੇ ਜਾਣਾ ਤੇ ਤੁਸੀਂ ਜ਼ਰੂਰ ਆਉਣਾ ਹੈ।
ਹਾਂ।
ਤੇ ਇਹ ਕਹਿੰਦੇ ਅਸੀਂ ਗਵਾਹੀ ਚੱਲ ਵੇਖਾਂਗੇ ਉੱਥੇ ਤੁਹਾਡੇ ਕੀ ਹੁੰਦਾ, ਇਹ ਮੇਲਾ ਦੇਖਣ ਹੀ ਆਏ ਸੀ।
ਅੱਛਾ।
ਹਾਂਜੀ ਪਾਪਾ ਜੀ, ਇਹਨਾਂ ਨੇ ਕਿਹਾ ਕਿ ਅਸੀਂ ਦੇਖਾਂਗੇ ਉੱਥੇ ਕੀ ਹੁੰਦਾ, ਤੇ ਇਹਨੇ ਮੇਰੇ ਜੀਜਾ ਨੇ ਵੀ ਮੇਰਾ ਮਜ਼ਾਕ ਬਣਾ ਲੈਣਾ।
ਅੱਛਾ।
ਕਿ ਉੱਥੇ ਕੀ ਹੁੰਦਾ, ਲੈ ਤੁਸੀਂ ਮਹਾਂ ਅਭਿਸ਼ੇਕ, ਮਹਾਂ ਅਭਿਸ਼ੇਕ ਕਰਦੇ ਹੋ।
ਔਰ ਪਹਿਲਾਂ ਸੰਤ ਜੀ ਇਹ ਆਣਾ ਹੀ ਨਹੀਂ ਸੀ ਚਾਹੁੰਦੇ।
ਅੱਛਾ,
ਕਹਿੰਦੇ ਸੀ ਕਿ ਤੁਸੀਂ ਆਪਣੇ ਭਵਨ ਦੇ ਵਿੱਚ ਤੁਸੀਂ ਲੈ ਜਾਓ ਉਸ ਬੇਟੀ ਨੂੰ।
ਮੈਂ ਸ਼ਾਮ ਤੱਕ ਘਰੇ ਆਊਂਗੀ ਤੁਹਾਡੇ, ਤੁਸੀਂ ਉਹਨੂੰ ਲੈ ਜਾਓ।
ਸ਼ਾਮ ਨੂੰ ਆ ਜਾਵਾਂਗੇ ਘਰ ਤੁਹਾਡੇ, ਉੱਥੇ ਨਹੀਂ ਨਾਲ ਤੁਹਾਡੇ ਜਾਣਾ ਤੁਹਾਡੇ ਭਵਨ 'ਚ।
ਹਾਂਜੀ। ਹਾਂਜੀ ਪਾਪਾ ਜੀ।
ਤੁਸੀਂ ਕਿਉਂ ਲਿਆਉਣਾ ਚਾਹੁੰਦੇ ਸੀ ਇਹਨਾਂ ਨੂੰ?
ਪਾਪਾ ਜੀ, ਮੈਂ ਕਿਹਾ ਸੀ ਅਸੀਂ ਤਾਂ ਹੱਥ ਤੇ ਸਰੋਂ ਜਮਾਈ ਆ ਕਿ ਸਾਨੂੰ ਪਤਾ ਕਿ ਜਿਹੜਾ ਵੀ ਮਹਾਂ ਅਭਿਸ਼ੇਕ ਵਿੱਚ ਆਉਂਦਾ ਹੈ ਤੇ ਬੇਟੇ ਬੇਟੀਆਂ ਦੀ ਦਾਤ ਲੈ ਕੇ ਇੱਥੋਂ ਜਾਂਦਾ, ਕੋਈ ਨਹੀਂ ਆਲਾ ਜਾਂਦਾ ਇੱਥੋਂ।
ਵਾਹ। ਔਰ ਇਹ
ਔਰ ਸੰਤ ਜੀ, ਜਦੋਂ ਇਹ ਬੇਟੀ ਲੈ ਕੇ ਆਏ ਇੱਥੇ ਪਰਿਵਾਰ ਸਮੇਤ, ਔਰ ਇਹ ਬੇਟੀ ਜਿਨ੍ਹਾਂ ਦੇ ਘਰ ਬੇਟਾ ਹੋਇਆ ਹੈ ਅੱਜ, ਇਹ ਬੇਟੀ ਦਾ ਮਨ ਨਹੀਂ ਸੀ ਕਰਦਾ। ਸਾਰਾ ਇੱਥੇ ਦੇਖਿਆ, ਇਹ ਕਹਿੰਦੇ ਮੈਨੂੰ ਤਾਂ ਪ੍ਰੋਗਰਾਮ ਹੀ ਕਿੱਦਾਂ ਦਾ ਲੱਗਦਾ, ਇਹ ਕਿੱਦਾਂ ਲੋਕ ਕਰਦੇ ਪਏ ਨੇ, ਗਰਮੀ ਦੇ ਵਿੱਚ ਬੈਠੇ ਆ।
ਇੰਨੀ ਗਰਮੀ।
ਪਾਪਾ ਜੀ, ਪਾਣੀ ਵੀ ਖਤਮ ਹੋ ਗਿਆ ਸੀ ਇੱਥੇ।
ਹਾਂ, ਇਹ ਉਹੀ ਪਰਿਵਾਰ ਆ। ਮੈਂ ਕਿਉਂ ਦੱਸਦਾ, ਅੱਜ ਭਾਵੇਂ ਤੁਹਾਨੂੰ ਹੋ ਸਕਦਾ ਪਾਣੀ ਨਾ ਮਿਲੇ, ਲੰਗਰ ਜਾਂ ਕੁਝ ਵੀ ਹੈ, ਜੋ ਕੁਝ ਵੀ ਹੈ, ਤੁਹਾਨੂੰ ਕੁਝ ਨਹੀਂ ਪਤਾ ਲੱਗਣਾ, ਪਰ ਅਗਰ ਟਿਕ ਗਏ ਤੇ ਫਿਰ ਏਦਾਂ ਪੂਰਾ ਪਿੰਡ ਗਵਾਹੀ ਦੇ ਨਾਲ ਆਉਣਾ।
ਹਾਂਜੀ।
ਪਾਪਾ ਜੀ, ਪਾਣੀ ਖਤਮ ਹੋ ਗਿਆ ਤੇ ਮੈਨੂੰ ਪੀਣ ਵਾਸਤੇ ਪਾਣੀ ਨਹੀਂ ਮਿਲਿਆ। ਮੇਰੀਆਂ ਦੋ ਬੇਟੀਆਂ ਮੇਰੇ ਨਾਲ ਸੀ, ਇਹ ਵੀ ਪਾਣੀ ਮੰਗਦੀਆਂ ਸੀ ਤੇ ਮੈਂ ਇਹਨਾਂ ਨੂੰ ਇਹੀ ਕਿਹਾ, ਮੈਂ ਘਰੇ ਤੇਰੀ ਮਾਸੀ ਦੇ ਤੁਹਾਨੂੰ ਲੈ ਚੱਲਦੀ ਆਂ, ਇੱਥੇ ਤਾਂ ਪਾਣੀ ਨਹੀਂ ਪੂਰਾ ਲਹਿੰਦਾ ਪਿਆ, ਇੱਥੇ ਆਪਾਂ ਨੂੰ ਕੀ ਮਿਲਣਾ।
ਇਸੇ ਲਈ ਮੇਰੇ ਪਰਮੇਸ਼ਵਰ ਦੇ ਲੋਕੋ, ਪਰਮੇਸ਼ਵਰ ਨੇ ਜਿਹੜੇ ਸਥਾਨ ਤੇ ਮੈਨੂੰ ਖੜਾ ਕੀਤਾ, ਮੇਰਾ ਆਪਣਾ ਪੈਸਾ ਵਾਧੂ ਸੀ ਮੇਰੇ ਕੋਲ, ਪਰ ਮੈਂ ਆਪਣਾ ਘਰ ਨਹੀਂ ਲਿਆ, ਪਹਿਲਾਂ ਰੱਬ ਦਾ ਘਰ ਲਿਆ। ਕਿ ਪਰਮੇਸ਼ਵਰ ਦੇ ਲੋਕ ਜਿਹੜੇ ਬਚਣ ਵਾਲੇ ਆ, ਪਹਿਲਾਂ ਇਹ ਬਚਣੇ ਚਾਹੀਦੇ ਆ। ਦੇਖੋ, ਇਹ ਕਹਿ ਰਹੇ ਕਿ ਪਾਣੀ ਖਤਮ ਹੋ ਗਿਆ, ਕਿਉਂਕਿ ਉਦੋਂ ਸ਼ੁਰੂਆਤ ਸੀ ਸਾਡੀ।
ਪਾਣੀ ਤਾਂ ਪੂਰਾ ਕਰ ਨਹੀਂ ਸਕਦਾ ਇੰਨੇ ਲੋਕਾਂ ਦਾ, ਤੇ ਇਹ ਕਿਸੇ ਦਾ ਕੀ ਸਵਾਰੂਗਾ?
ਸਹੀ ਕਹਿੰਦੇ ਆ, ਕਿਉਂਕਿ ਉਸ ਸਮੇਂ ਹਾਲਾਤ ਇਦਾਂ ਦੇ ਹੀ ਸਨ, ਕਿਉਂਕਿ ਸਾਡੇ ਬਹੁਤ ਸਾਰੇ ਲੋਕਾਂ ਨੂੰ ਪਰਮੇਸ਼ਵਰ ਦੇ ਸੁਪਨੇ ਦਾ ਨਹੀਂ ਪਤਾ ਸੀ, ਸਾਰਿਆਂ ਨੂੰ ਆਪਣਾ ਆਪਣਾ ਹੀ ਸੀ। ਪਰ ਅੱਜ ਹਾਲਾਤ ਬਦਲ ਚੁੱਕੇ ਆ। ਅੱਜ ਮੇਰੇ ਪਰਿਵਾਰਾਂ ਨੂੰ ਸਮਝ ਆ ਚੁੱਕੀ ਆ ਕਿ ਪਰਮੇਸ਼ਵਰ ਦਾ ਸੁਪਨਾ ਪੂਰਾ ਕਰਨ ਨਾਲ ਸਾਡੇ ਸੁਪਨੇ ਪੂਰੇ ਹੋਣੇ ਆ। ਤਾਂ ਉਦੋਂ ਹਾਲਾਤ ਵੀ ਇਦਾਂ ਦੇ ਸੀ, ਪਰ ਪਹਿਲੇ ਦਿਨ ਉਦਾਂ ਦੇ ਹਾਲਾਤਾਂ 'ਚ ਵੀ ਫਿਰ ਬਣ ਗਿਆ, ਕੀ ਹੋਇਆ ਫਿਰ ਉਸ ਤੋਂ ਬਾਅਦ ਆਉਣ ਕਿਉਂ ਲੱਗ ਗਏ?
ਪਾਪਾ ਜੀ, ਫਿਰ ਇਹ ਕਹਿੰਦੇ ਨਹੀਂ ਪਾਣੀ, ਚੱਲ ਵੈਸੇ ਬੇਟੀਆਂ ਨੂੰ ਪਾਣੀ ਚਾਹੀਦਾ ਸੀ, ਇਹਨਾਂ ਨੇ ਬੇਟੀਆਂ ਤੋਂ ਹੀ ਹੋਇਆ। ਪਰ ਕਹਿੰਦੇ ਟਾਈਮ ਦਾ ਪਤਾ ਨਹੀਂ ਚੱਲਿਆ ਉੱਥੇ।
ਅੱਛਾ।
ਇਹ ਕਹਿੰਦੇ ਸੀ
ਸਮਝ ਹੀ ਨਹੀਂ ਆਈ ਵੀ ਕਿੱਧਰ ਦੀ ਕਿੱਧਰ ਟਾਈਮ ਚਲੇ ਗਿਆ।
ਬੜਾ ਔਖਾ ਲੱਗਦਾ ਸੀ ਇੱਥੇ ਬੈਠਣਾ, ਗਰਮੀ ਵਿੱਚ ਮੈਨੂੰ ਨਵੇਂ ਲੋਕਾਂ 'ਚ ਬਿਠਾਇਆ, ਮੈਨੂੰ ਬੜਾ ਔਖਾ ਲੱਗਦਾ ਪਿਆ ਸੀ।
ਔਰ ਇਹਨਾਂ ਨੂੰ ਕਿਉਂ ਲੱਗਦਾ ਸੀ? ਕਿਉਂਕਿ ਇਹਨਾਂ ਦੇ ਅੰਦਰ ਦੁਸ਼ਟ ਆਤਮਾ ਸੀ।
ਹਾਂਜੀ ਪਾਪਾ ਜੀ।
ਉਹ ਕਹਿੰਦੀ, ਉੱਠ ਜਲਦੀ ਨਿਕਲ ਇੱਥੋਂ।
ਉਹ ਪਾਪਾ ਜੀ, ਆਪਣੇ ਇੱਥੇ ਵਰਸ਼ਿਪ ਚੱਲਦੀ ਪਈ ਸੀ, ਮੈਨੂੰ ਇਦਾਂ ਲੱਗਦਾ ਪਿਆ ਸੀ ਜਿਵੇਂ ਬਾਬੇ ਤੇ ਮੈਂ ਜਾਂਦੀ ਹੁੰਦੀ ਸੀ, ਉੱਥੇ ਭਜਨ ਬੋਲਦੇ ਹੁੰਦੇ ਸੀ, ਗਾਣੇ ਬਾਬਿਆਂ ਦੇ ਬੋਲਦੇ ਹੁੰਦੇ ਸੀ, ਮੇਰੀ ਆਵਾਜ਼ ਉਹੀ ਕੰਨ 'ਚ ਪੈਂਦੀ ਸੀ, ਜਿਵੇਂ ਇੱਥੇ ਬਾਬਿਆਂ ਦੇ ਗਾਣੇ ਬੋਲੀ ਜਾਂਦੇ ਨੇ ਤੇ ਵੈਸੇ
ਦੇਖੋ, ਕਰਦੇ ਵਰਸ਼ਿਪ ਆ ਤੇ ਦੁਸ਼ਟ ਆਤਮਾ ਕੰਨਾਂ 'ਚ ਬਾਬੇ ਦੇ ਗਾਣੇ ਸੁਣਾ ਰਹੀ।
ਹਾਂਜੀ ਪਾਪਾ ਜੀ।
ਕਿ ਕਿਸੇ ਨਾ ਕਿਸੇ ਤਰੀਕੇ ਨਿਕਲ ਜਾ ਤੂੰ ਇੱਥੋਂ।
ਹਾਂਜੀ ਪਾਪਾ ਜੀ।
ਗਰਮੀ ਲੱਗ ਰਹੀ ਹੈ, ਪਾਣੀ ਏਦਾਂ ਓਦਾਂ, ਕਿਉਂਕਿ ਸ਼ੈਤਾਨ ਨੂੰ ਪਤਾ ਸੀ ਮੇਰਾ ਪਾਣੀ ਕਢਾ ਦੇਣਾ ਇਹਨਾਂ ਨੇ ਇੱਥੋਂ।
ਹਾਂਜੀ ਪਾਪਾ ਜੀ।
ਨਿਕਲ ਜਾਣਾ ਸਭ ਕੁਝ। ਔਰ ਦੇਖੋ, ਉਦਣ ਰੁਕੇ ਫਿਰ ਕਿੱਦਾਂ, ਕਿਉਂ ਆਉਣ ਲੱਗ ਗਏ?
ਰੁਕੇ ਫਿਰ ਪਾਪਾ ਜੀ, ਇਦਾਂ ਹੀ ਇਹਨਾਂ ਦਾ ਵਿਸ਼ਵਾਸ ਅਸੀਂ ਬਣਾਉਣ ਲੱਗ ਗਏ ਕਿ ਨਹੀਂ, ਤੁਸੀਂ ਆਓ, ਜ਼ਰੂਰ ਆਓ, ਸੱਤ ਸੰਡੇ ਪੂਰੇ ਕਰਕੇ ਦੇਖੋ।
ਅੱਛਾ।
ਹਾਂਜੀ ਪਾਪਾ ਜੀ, ਫਿਰ ਇਦਾਂ ਹੀ ਆਉਣ ਲੱਗ ਗਏ। ਫਿਰ ਇਹਨਾਂ ਨੇ ਸੱਤ ਸੰਡੇ ਪੂਰੇ ਕੀਤੇ, ਫਿਰ ਇਹਨਾਂ ਨੂੰ ਵਿਸ਼ਵਾਸ ਜਿਹਾ ਹੋਣ ਲੱਗ ਗਿਆ। ਫਿਰ ਤੁਹਾਨੂੰ ਮਿਲੇ ਤੁਸੀਂ, ਇਹਨਾਂ ਨੂੰ ਕਿਹਾ ਕਿ ਨਹੀਂ, ਤੁਸੀਂ ਸੇਵਾ 'ਚ ਲੱਗੋ, ਕਿ ਸੇਵਾ ਕਰੋ ਪ੍ਰਭੂ ਦੀ, ਤੁਹਾਨੂੰ ਬੇਟੇ ਕਿੰਨੇ ਚਾਹੀਦੇ ਆ। ਹਾਂਜੀ। ਤੇ ਫਿਰ
7-10 ਸੰਡੇ, ਉਸ ਤੋਂ ਬਾਅਦ ਕਿਹਾ ਜੀਵਨ ਦੇ ਦਿਓ, ਬੱਚੇ ਯਿਸੂ ਕੋਲੇ ਹੀ ਆ, ਇੱਥੇ ਪੈਸਾ ਨਹੀਂ ਲੱਗਣਾ ਕੁਝ ਵੀ।
ਹਾਂਜੀ ਪਾਪਾ ਜੀ।
ਉਹ ਕਹਿੰਦੇ ਡਾਕਟਰ ਨੇ 50,000 ਰੁਪਇਆ ਲਿਆ, ਕਿਸੇ ਟੂਣੇ ਵਾਲੇ ਨੇ ਲੱਖ ਰੁਪਇਆ ਲਿਆ। ਇੱਥੇ ਤਾਂ ਨਹੀਂ ਦਿੱਤਾ ਕਿਸੇ ਨੂੰ ਕੁਝ?
ਨਹੀਂ ਪਾਪਾ ਜੀ।
ਅੱਛਾ।
ਹਾਂਜੀ, ਪਰ ਮੈਂ ਇੱਕ ਗੱਲ ਜ਼ਰੂਰ ਕਵਾਂਗੀ ਸਾਰੀ ਕਲੀਸਿਆ ਨੂੰ ਕਿ ਜੋ ਪਾਪਾ ਜੀ ਆਪਾਂ ਨੂੰ ਗੁੱਸੇ ਨਾਲ ਵੀ ਕੁਝ ਕਹਿੰਦੇ ਆ ਜਾਂ ਆਪਣੇ ਨਾਲ ਗੁੱਸੇ ਹੁੰਦੇ ਜਾਂ ਕੋਈ ਵੀ ਗੱਲ ਕਰਦੇ ਨਾ, ਤੇ ਤੁਹਾਨੂੰ ਬਲੈਸਿੰਗ ਮਿਲਦੀ ਆ। ਇਹ ਨਾ ਕਿਹਾ ਕਰੋ ਕਿ ਤੁਹਾਨੂੰ ਬਲੈਸਿੰਗ ਨਹੀਂ ਮਿਲਦੀ। ਤੁਹਾਨੂੰ ਜਦੋਂ ਪਾਪਾ ਗੁੱਸੇ ਨਾਲ ਗੱਲ ਕਰਦੇ, ਉਦੋਂ ਵਿਸ਼ਵਾਸ ਪੱਕਾ ਬਣਦਾ ਕਿ ਤੁਹਾਨੂੰ ਬੇਟੇ ਬੇਟੀਆਂ ਦੀ ਦਾਤ ਮਿਲ ਚੁੱਕੀ ਆ।
ਦੇਖੋ ਬਈ, ਤੁਹਾਨੂੰ ਪਤਾ ਮੈਨੂੰ, ਜਿਹਨੂੰ ਪਿਆਰ ਕਰਦੇ ਨਾ ਆਪਾਂ ਮਾਂ-ਬਾਪ, ਉਸੇ ਨੂੰ ਝਿੜਕਦਾ।
ਹਾਂਜੀ ਪਾਪਾ ਜੀ।
ਤੇ ਜਿਹੜਾ ਬੰਦਾ ਆਪਣੇ ਬਾਪ ਦੀਆਂ ਝਿੜਕਾਂ ਨਹੀਂ ਸਹਿੰਦਾ, ਫਿਰ ਉਹ ਬਾਹਰੋਂ ਕੁੱਟ ਖਾ ਕੇ ਹੀ ਆਉਂਦਾ ਜੀ।
ਹਾਂਜੀ ਪਾਪਾ ਜੀ, ਇਹਨਾਂ ਨੇ ਇੰਨਾ ਵੀ ਗੁੱਸਾ ਨਹੀਂ ਇਹਨਾਂ ਨੇ ਕੀਤਾ। ਤੁਸੀਂ ਇੱਕ ਵਾਰੀ ਇਹਨਾਂ ਨੂੰ ਕਿਹਾ ਵੀ ਜਾਓ ਭਵਨ ਛੱਡ ਜੋ, ਚੱਲ ਜਾਓ।
ਇਹ ਜਦੋਂ ਆਉਣਾ, ਉਦੋਂ ਰੋਣਾ ਹੀ ਸੀ ਕਿ ਮੈਨੂੰ ਤੇ ਲੋਕ ਕਹਿੰਦੇ ਇਦਾਂ ਕਹਿੰਦੇ, ਮੈਨੂੰ ਸੱਤ ਹੋਣੇ, ਮੈਨੂੰ ਪੰਜ ਹੋਣੇ। ਮੈਂ ਕਿਹਾ ਜਾਓ ਭੱਜ ਓਏ, ਮੇਰਾ ਪਰਮੇਸ਼ਰ ਕਹਿੰਦਾ ਵਿਸ਼ਵਾਸ ਕਰਨ ਵਾਲਿਆਂ ਲਈ ਸਭ ਕੁਝ ਹੋ ਸਕਦਾ। ਮੈਂ ਆਲੂ ਵੇਚਦਾ? ਮੈਂ ਕਹਿਤਾ ਮੁੰਡਾ ਹੋਏਗਾ ਤੇ ਹੋਏਗਾ, ਚੁੱਪ ਕਰਕੇ ਸਬਰ ਕਰਕੇ ਬਹਿ ਜਾਓ, ਨਹੀਂ ਤੇ ਜਾਓ ਚੱਲ ਜਾਓ, ਜਿੱਥੋਂ ਲੈਣਾ ਲੈ ਲਓ।
ਹਾਂਜੀ ਪਾਪਾ ਜੀ, ਤੁਸੀਂ ਇਦਾਂ ਹੀ ਕਿਹਾ ਸੀ, ਤੁਹਾਡੇ ਇਹੀ ਸ਼ਬਦ ਸੀ ਕਿ ਤੁਹਾਨੂੰ ਵਿਸ਼ਵਾਸ ਨਹੀਂ ਹੈਗਾ, ਤੇ ਸਾਨੂੰ ਤਾਂ ਵਿਸ਼ਵਾਸ ਸੀ ਕਿ ਨਹੀਂ, ਇਹਨਾਂ ਨੂੰ ਬੇਟਾ ਮਿਲ ਚੁੱਕਿਆ।
ਐਂਡ ਤੱਕ ਵੀ ਆ ਸਾਰੇ ਪਿੰਡ ਵਾਲੇ ਨਜ਼ਾਰਾ ਵੇਖਦੇ ਪਏ ਸੀ, ਵੇਖਦੇ ਆ ਕਿ ਬੜਾ ਮਹਾਂ ਅਭਿਸ਼ੇਕ, ਮਹਾਂ ਅਭਿਸ਼ੇਕ ਕਰਦੇ ਆ, ਦੇਖਦੇ ਆ ਫਿਰ ਬੇਟਾ ਹੁੰਦਾ।
ਹਾਂਜੀ ਪਾਪਾ ਜੀ, ਇਹਨੂੰ ਕਿਸੇ ਕਿਸੇ ਹੋਰ ਵੀ ਇੱਕ ਭੈਣ ਨੇ ਬੋਲੀ ਮਾਰੀ ਸੀ ਕਿ ਤੂੰ ਸਰ੍ਹੋਂ ਦੇ ਤੇਲ ਤੇ ਵਿਸ਼ਵਾਸ ਕਰਦੀ ਏਂ।
ਅੱਛਾ।
ਹਾਂਜੀ।
ਅੱਛਾ।
ਕਿ ਤੈਨੂੰ ਬੇਟਾ ਮਿਲੇਗਾ।
ਵਾਹ।
ਤੇ ਅਸੀਂ ਇਹਨਾਂ ਨੂੰ ਕਿਹਾ, ਉਹਨਾਂ ਵਾਸਤੇ ਤੇਲ ਹੋਊਗਾ, ਪਰ ਸਾਡੇ ਵਾਸਤੇ ਸਾਨੂੰ ਪਤਾ ਹੈ ਕਿ ਸਾਡਾ ਪ੍ਰਭੂ ਦਾ ਖੂਨ ਹੈ।
ਓ ਜੀਸਸ।
ਪਾਪਾ ਜੀ ਏਦਾਂ ਹੀ ਕਹਿੰਦੀ ਸੀ, ਕਹਿੰਦੀ, "ਤੈਨੂੰ ਲੱਗਦਾ ਤੇਲ ਨਾਲ ਬੇਟਾ ਹੀ ਪੈਦਾ ਹੋਏਗਾ?" ਮੈਂ ਕਿਹਾ, "ਹਾਂ, ਤੇਲ ਨਾਲ ਬੇਟਾ ਹੀ ਪੈਦਾ ਹੋਏਗਾ।"
ਇਹ ਹੋ ਨਹੀਂ ਨਾ ਸਕਦਾ। ਇਸੇ ਚੱਕਰਾਂ 'ਚ ਤਾਂ ਲੋਕ, ਪੂਰੀ ਦੁਨੀਆ ਚੱਕਰਾਂ 'ਚ ਪਈ ਹੋਈ ਹੈ ਪਰਮੇਸ਼ਵਰ ਜੀ ਦੇ ਚਮਤਕਾਰਾਂ ਨੂੰ ਦੇਖ ਕੇ, ਜਿਨ੍ਹਾਂ ਨੂੰ ਕੁਝ ਪਤਾ ਨਹੀਂ। ਜਿੱਦਾਂ ਬੜਾ ਸੁਣਿਆ ਹੋਣਾ ਤੁਸੀਂ, ਕਹਿੰਦੇ ਜੀ ਡਰਾਮਾ ਕਰਦੇ ਆ। ਮੈਂ ਕਿਹਾ ਚਲੋ ਕਹੀ ਜਾਓ, ਹੁਣ ਅੰਨ੍ਹੇ ਨੂੰ ਕੀ ਪਤਾ ਗੁਲੇਲ ਦਾ ਕੀ ਸਵਾਦ ਆ। ਹੁਣ ਕਿਹਦਾ ਕਿਹਦਾ ਬੰਦਾ ਜਵਾਬ ਦੇਵੇ ਜਿਹਨੂੰ ਪਤਾ ਹੀ ਨਹੀਂ? ਗੱਲ ਤੇ ਉਹਦੇ ਨਾਲ ਕਰੇ ਨਾ ਜਿਹੜਾ ਕੁਝ ਸਮਝਦਾਰੀ ਰੱਖਦਾ ਹੋਵੇ। ਜਿਹਨੂੰ ਬਾਈਬਲ ਸਟੱਡੀ ਬਾਰੇ ਪਤਾ ਹੀ ਨਹੀਂ, ਉਹਨੂੰ ਪਤਾ ਹੀ ਨਹੀਂ ਪ੍ਰਭੂ ਯਿਸੂ ਕੀ ਕਰਦੇ ਰਹੇ ਆ। ਇਹ ਮੈਨੂੰ ਇਹੀ ਗੱਲ ਆ ਕੇ ਕਹਿੰਦੇ, ਮੈਂ ਕਿਹਾ ਤੁਸੀਂ ਲੋਕਾਂ ਦੀ ਨਾ ਸੁਣੋ, ਜੋ ਮੈਂ ਕਹਿ ਦਿੱਤਾ, ਪਵਿੱਤਰ ਆਤਮਾ ਜੀ ਨੇ ਕਿਹਾ ਆ। ਮੈਂ ਹਰ ਕਿਸੇ ਨੂੰ ਨਹੀਂ ਕਹਿੰਦਾ, ਕਿਉਂਕਿ ਆਪਾਂ ਬਾਬੇ ਨਹੀਂ ਆ। ਪਰਮੇਸ਼ਵਰ ਜੀ ਜਿੰਨਾ ਚਿਰ ਬੋਲਣਗੇ ਨਹੀਂ, ਓਨਾ ਚਿਰ ਬੋਲਾਂਗੇ ਨਹੀਂ। ਪਰ ਜਦੋਂ ਬੋਲਾਂਗੇ ਤੇ ਫਿਰ ਲੋਹੇ ਤੇ ਲਕੀਰ ਆ, ਪੱਥਰ ਤੇ ਨਹੀਂ। ਪਰਮੇਸ਼ਵਰ ਨੇ ਕਰਨਾ ਹੀ ਕਰਨਾ। ਔਰ ਮੇਰਾ ਬੋਲਿਆ ਗਿਆ ਸ਼ਬਦ ਕਦੀ ਉਹਨੇ ਮੋੜਿਆ ਹੀ ਨਹੀਂ। ਮੇਰਾ ਬਾਪ ਆ ਉਹ, ਉਹਦੇ ਲਹੂ ਨਾਲ ਉਹਨੇ ਧੋਇਆ, ਖਰੀਦਿਆ ਔਰ ਉਹਨੇ ਆਪਣਾ ਬੇਟਾ ਬਣਾਇਆ। ਔਰ ਲੋਕਾਂ ਨੇ ਕੁਝ ਕਿਹਾ, ਦਿਲ 'ਚ ਕੁਝ ਆਉਂਦਾ ਸੀ, ਪਰ ਅੱਜ ਹੁਣ ਪਰਮੇਸ਼ਵਰ ਨੇ ਸੁੰਦਰ ਬੇਟੇ ਨਾਲ। ਡਿਲੀਵਰੀ ਦੇ ਟਾਈਮ ਵੀ ਬਹੁਤ ਔਖਾ ਸੀ।
ਹਾਂਜੀ ਪਾਪਾ ਜੀ।
ਆਹਾ, ਪਰ ਇਹ ਬੇਟੀ ਨੇ ਮੇਰੇ ਸ਼ਬਦਾਂ ਤੇ ਵਿਸ਼ਵਾਸ ਰੱਖਿਆ ਕਿ ਮੈਂ ਨਹੀਂ ਕਿਤੇ ਵੀ, ਨਾ ਮੈਂ ਆਪਰੇਸ਼ਨ ਕਰਾਉਣਾ, ਮੈਂ ਨਹੀਂ ਕਿਤੇ ਜਾਣਾ।
ਹਾਂਜੀ ਪਾਪਾ ਜੀ। ਹਾਂਜੀ ਪਾਪਾ ਜੀ।
ਮੈਨੂੰ ਜੋ ਕਿਹਾ ਉਹ ਨਾਰਮਲ ਹੀ ਹੋਊਗਾ। ਔਰ ਸੱਚਮੁੱਚ ਪਰਮੇਸ਼ਵਰ ਜੀ ਨੇ, ਔਰ ਇੱਕ ਗੱਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜ਼ਰੂਰ ਧਿਆਨ ਰੱਖਿਓ, ਮੈਨੂੰ ਯਾਦ ਕਰਵਾਤੀ ਪਵਿੱਤਰ ਆਤਮਾ ਜੀ ਨੇ ਕਿ ਇਹ ਬੇਟੀ ਜਿਸ ਦਿਨ ਤੋਂ ਬੱਚਾ ਗਰਭ ਦੇ ਵਿੱਚ ਆਇਆ, ਉਸ ਦਿਨ ਤੋਂ ਲੈ ਕੇ 9ਵੇਂ ਮਹੀਨੇ ਬੱਚਾ ਜਨਮ ਲੈਣ ਵਾਲੇ ਦਿਨ ਤੱਕ ਵੀ ਇਹ ਬੀਬੀ ਮੀਟਿੰਗ ਦੇ ਅੰਦਰ, ਸੇਵਾ ਦੇ ਅੰਦਰ ਹੀ ਸੀ।
ਹਾਲੇਲੂਇਆ।
ਇੱਕ ਦਿਨ ਵੀ, ਜਿਹੜੀ ਪਹਿਲੇ ਦਿਨ ਪਾਣੀ ਤੋਂ ਚੀਕਾਂ ਮਾਰਦੀ ਸੀ, ਉਹ ਲੋਕਾਂ ਨੂੰ ਪਾਣੀ ਪਿਆਉਂਦੀ ਰਹੀ 9 ਮਹੀਨੇ ਗਰਭ 'ਚ ਬੱਚਾ ਲੈ ਕੇ।
ਯੈਸ।
ਲੋਕਾਂ ਦੀ ਸੇਵਾ ਕਰਦੀ ਰਹੀ ਉਹ। ਔਰ ਐਂਡ ਵਾਲੇ ਦਿਨ ਵੀ, ਜਿੱਦਣ ਬੇਬੀ ਨੇ ਜਨਮ ਲੈਣਾ ਸੀ, ਉਦਣ ਐਤਵਾਰ ਸੀ ਉਦਣ, ਤੇ ਬੇਬੀ ਨੇ ਜਨਮ ਲੈਣਾ ਸੀ, ਤਾਂ ਇਹ ਭਵਨ 'ਚ ਮੈਂ ਇਹਨੂੰ ਰੋਕਿਆ ਕਿ ਨਹੀਂ, ਅੱਜ ਤੇਰੇ ਬੇਬੀ ਨੇ ਜਨਮ ਲੈਣਾ, ਤੂੰ ਡਿਲੀਵਰੀ ਕਰਾ ਜਾ ਕੇ। ਨਹੀਂ ਤਾਂ ਇਹ ਉਦਣ ਵੀ ਇੱਥੇ ਭਵਨ 'ਚ ਸੇਵਾ ਕਰਨ ਲਈ ਤਿਆਰ ਸੀ।
ਮੈਂ ਮੰਮਾ ਜੀ ਨੂੰ ਕਾਲ ਲਗਾਈ ਸੀ ਪਾਪਾ ਜੀ, ਮੈਂ ਕਿਹਾ, ਮੰਮਾ ਜੀ, ਮੇਰੇ ਤੋਂ ਮੀਟਿੰਗ ਤੋਂ ਬਿਨਾਂ ਰਿਹਾ ਨਹੀਂ ਜਾਂਦਾ, ਮੈਂ ਆ
ਤੇ ਮੈਂ ਹਸਪੀਟਲ 'ਚੋਂ ਉੱਠ ਕੇ ਆਪਣੀ ਸੇਵਾ ਕਰਨ ਆ ਰਹੀ ਹਾਂ।
ਹਾਂਜੀ।
ਤੇ ਦੇਖੋ, ਜੇ ਤੁਹਾਡਾ ਫੈਸਲਾ ਇੱਕ ਸਹੀ ਆ, ਫੈਸਲਾ ਇੱਕ ਪਵਿੱਤਰਤਾਈ ਵਾਲਾ ਫੈਸਲਾ, ਇੱਕ ਆਪਣੇ ਆਤਮਿਕ ਪਿਤਾ, ਇੱਕ ਮੂੰਹ ਚੋਂ ਬੋਲਣਾ ਆਤਮਿਕ ਪਿਤਾ, ਇੱਕ ਪਾਪਾ ਆਪਣੇ ਮੂੰਹ ਚੋਂ ਬੋਲਣਾ, ਇੱਕ ਉਹਦੇ ਸ਼ਬਦਾਂ 'ਚ ਬਣੇ ਰਹਿਣਾ, ਇਹ ਬੜਾ ਜ਼ਮੀਨ ਅਸਮਾਨ ਦਾ ਫਰਕ ਹੈ।
ਯੈਸ।
ਔਰ ਇਹਨਾਂ ਬੱਚਿਆਂ ਨੇ ਉਹਨਾਂ ਸ਼ਬਦਾਂ ਨੂੰ ਹੀ ਗ੍ਰਹਿਣ ਕੀਤਾ। ਇਹਦੇ ਪਤੀ ਤੇ ਮਤਲਬ ਇੰਨੇ ਠੰਡੇ ਇਹਨੂੰ ਹਰ ਵਾਰ ਮੈਨੂੰ ਵੀ।
ਸੰਤ ਜੀ, ਇਹ ਬਿਮਾਰਾਂ ਵਾਸਤੇ ਜਿਹੜੇ ਯੈਲੋ ਕਾਰਡ ਬਣਾਏ ਜਾਂਦੇ ਆ ਨਾ, ਪ੍ਰੇਅਰ ਰਿਕੁਐਸਟ, ਇਹਨਾਂ ਦੇ ਹਸਬੈਂਡ ਉਹ ਬਣਾਉਂਦੇ ਸੀਗੇ।
ਹਾਂ।
ਹਾਂਜੀ ਪਾਪਾ ਜੀ, ਆਪਣੇ ਜਿਹੜੇ ਫ੍ਰੀ ਯੈਲੋ
ਐਂਡ ਤੱਕ ਸੇਵਾ ਦੇ ਵਿੱਚ ਰਹੇ ਔਰ ਪਰਮੇਸ਼ਵਰ ਨੇ ਸਭ ਦੇ ਮੂੰਹ ਬੰਦ ਕੀਤੇ। ਸਿਆਣੇ ਕਹਿੰਦੇ ਸੀ ਸੱਤ ਬੇਟੀਆਂ ਹੋਣਗੀਆਂ। ਨਹੀਂ, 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 ਬੇਟੇ ਬੇਟੀਆਂ ਪਰਮੇਸ਼ਰ ਦੇ ਵੱਲੋਂ, ਆਪਾਂ ਨਾ ਨਹੀਂ ਕਰਦੇ ਬੇਟੀਆਂ, ਪਰ ਤਿੰਨ ਵਾਧੂ ਆ ਸਾਡੇ ਕੋਲ। ਅਗਲਾ ਹੁਣ ਸਾਨੂੰ ਵੰਸ਼ ਚਾਹੀਦਾ, ਬੇਟਾ ਚਾਹੀਦਾ। ਤੇ ਪਰਮੇਸ਼ਰ ਨੇ ਉਹ ਬੇਟਾ ਦਿੱਤਾ। ਡਿਲੀਵਰੀ ਵੀ ਨਾਰਮਲ ਹੋਈ।
ਹਾਂਜੀ ਪਾਪਾ ਜੀ।
ਔਰ ਅੱਜ ਗਵਾਹੀ ਦੇ ਨਾਲ ਪੂਰਾ ਪਿੰਡ ਖੜਾ। ਤਾਰੀਫ ਕਰੋ ਸਭ ਜਨ ਜ਼ੋਰਦਾਰ ਤਾਲੀਆਂ ਦੇ ਨਾਲ। ਯਿਸੂ ਦੀ ਮਹਿਮਾ, ਯਿਸੂ ਦੀ ਮਹਿਮਾ ਕਰਦੇ ਹੋਏ ਅਗਰ ਆਪਣੀ ਜ਼ਿੰਦਗੀ 'ਚ ਗਵਾਹੀ ਚਾਹੁੰਦੇ ਆ ਤੇ ਖੜੇ ਹੋ ਕੇ ਪਾਓ ਲੁੱਡੀਆਂ ਉਹਦੇ ਨਾਮ 'ਚ। ਉਹਦੇ ਸਵਰਗਦੂਤ ਆ ਰਹੇ ਆ ਤੁਹਾਡੇ ਵੀ, ਤੁਹਾਡੇ ਵੀ ਘਰ 'ਚ, ਤੁਹਾਡੇ ਵੀ ਗਰਭ 'ਚ, ਤੁਹਾਡੇ ਬੱਚੇ, ਤੁਹਾਡੇ ਬੱਚੇ ਆ ਰਹੇ, ਬੱਚੇ।
ਆਮੀਨ।
ਤੁਹਾਡੇ ਬੇਟਿਆਂ ਦੇ, ਤੁਹਾਡੀਆਂ ਬੇਟੀਆਂ ਦੇ, ਤੁਹਾਡੇ ਦੋਹਤਰੇ ਪੋਤਰੇ ਖਿਡਾ ਕੇ ਜਾਓਗੇ।
ਆਮੀਨ।
ਪਰਮੇਸ਼ਵਰ ਦੀ ਮਹਾ ਸਾਮਰਥ ਦਾ ਨਾਮ ਬਦਲਾਵ ਹੈ, ਮਹਾ ਸਾਮਰਥ ਦਾ ਨਾਮ ਜਿੱਤ ਹੈ। ਔਰ ਅੱਜ ਗਵਾਹੀਆਂ ਦਾ, ਵੱਡੇ ਚਮਤਕਾਰਾਂ ਦਾ ਦਿਨ ਹੈ।
ਆਮੀਨ।
ਚੁੱਕੋ, ਚੁੱਕੋ ਆਪਣੇ ਹੱਥਾਂ ਨੂੰ, ਚੁੱਕੋ, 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 ਜਿਨ੍ਹਾਂ ਨੂੰ ਬੇਟੇ ਬੇਟੀਆਂ ਚਾਹੀਦੇ ਆ। ਮੈਂ ਬੋਲਦਾ ਪਵਿੱਤਰ ਆਤਮਾ ਜੀ ਦੀ ਤਾਕਤ ਦੇ ਨਾਲ, ਪ੍ਰਭੂ ਯਿਸੂ ਦੀ ਉਹ ਮਹਾ ਸਾਮਰਥ ਦੇ ਨਾਲ, ਬੇਬੀ ਤੁਹਾਡੇ ਗਰਭ 'ਚ, ਅੱਜ ਹੀ ਬੇਬੀ ਤੁਹਾਡੇ ਗਰਭ 'ਚ, ਅੱਜ ਹੀ ਬੇਟਾ ਤੁਹਾਡੇ ਗਰਭ 'ਚ, ਅੱਜ ਹੀ ਬੇਟੀ ਤੁਹਾਡੇ ਗਰਭ 'ਚ। ਯਿਸੂ ਨਾਮ 'ਚ ਬਾਂਝਪਨ ਨੂੰ ਤੋੜਦਾ। ਜਿਹੜੇ ਮਹਾ ਸਾਮਰਥੀ ਪਰਮੇਸ਼ਵਰ ਨੇ ਇਹਨਾਂ ਬੱਚਿਆਂ ਦੀ ਸ਼ਰਮਿੰਦਗੀ ਨੂੰ ਦੂਰ ਕੀਤਾ, ਇਹਨਾਂ ਨੂੰ ਆਮ ਤੋਂ ਖਾਸ ਬਣਾਇਆ, ਸਾਰੇ ਨੈਗੇਟਿਵ ਸ਼ਬਦਾਂ ਨੂੰ ਕੈਂਸਲ ਕੀਤਾ, ਅੱਜ ਉਹੀ ਮਹਾ ਸਾਮਰਥ ਨਾਲ ਤੁਹਾਡੇ ਜੀਵਨ ਚੋਂ ਸਾਰੇ ਨੈਗੇਟਿਵ ਸ਼ਬਦ ਕੈਂਸਲ ਕਰਦਾ।
ਆਮੀਨ।
ਉਹ ਤੁਹਾਡੇ ਗਰਭ ਚ ਬੇਬੀ ਇੰਪਾਰਟ ਕਰਦਾ। Be pregnant, be pregnant in the name of Jesus of Nazareth. ਪ੍ਰਭੂ ਯਿਸੂ ਜੀ ਦੇ ਨਾਮ ਵਿੱਚ ਗ੍ਰਹਿਣ ਕਰੋ। ਆਮੀਨ।
ਪਾਪਾ ਜੀ, ਇੱਕ ਗਵਾਹੀ ਸਾਡੀ ਹੋਰ ਏ।
ਕੀ? ਅੱਛਾ।
ਪਾਪਾ ਜੀ, ਵੀ ਅਸੀਂ ਨੂੰਹ ਸੱਸ ਦੋਨੇ ਬੋਲਦੀਆਂ ਨਹੀਂ ਸੀ 2.5 ਸਾਲ ਤੋਂ।
ਅੱਛਾ।
ਹਾਂਜੀ ਪਾਪਾ ਜੀ।
ਓਏ ਹੋਏ।
ਪਾਪਾ ਜੀ, ਉਸ ਦਿਨ ਮੰਮੀ ਤੇ ਮੈਂ ਦੋਵੇਂ ਬੋਲਣਾ ਸ਼ੁਰੂ ਕੀਤਾ।
ਨੂੰਹ ਸੱਸ ਪਹਿਲਾਂ ਨਹੀਂ ਬੋਲਦੇ ਸੀ ਆਪਸ 2.5 ਸਾਲ ਤੋਂ?
ਹਾਂਜੀ ਪਾਪਾ ਜੀ, 2.5 ਸਾਲ ਤੋਂ ਨਹੀਂ। ਹਾਂਜੀ।
ਪਰ ਜਿੱਦਣ ਇਸਹਾਕ ਪੈਦਾ ਹੋਇਆ, ਬੇਟੇ ਦਾ ਨਾਮ ਇਸਹਾਕ ਰੱਖਿਆ।
ਹਾਂਜੀ ਪਾਪਾ ਜੀ।
ਉਸੇ ਦਿਨ ਤੋਂ ਸ਼ਾਂਤੀ ਹੋ ਗਈ।
ਹਾਂਜੀ ਪਾਪਾ ਜੀ।
ਨੂੰਹ ਸੱਸ ਨੇ ਆਪਸ ਦੇ ਵਿੱਚ ਬੋਲਣਾ ਸ਼ੁਰੂ ਕਰ ਦਿੱਤਾ, ਪ੍ਰੇਮ ਹੋ ਗਿਆ। ਵਾਹ, ਕਿੰਨੀ ਵੱਡੀ ਦਇਆ। ਇਹ ਨੂੰਹ ਸੱਸ ਨਹੀਂ, ਇਹ ਤੁਸੀਂ ਮਾਂ ਧੀ ਆ। ਮਤ ਸੋਚੋ ਤੁਹਾਡੀ ਸੱਸ ਆ, ਤੁਹਾਡੀ ਮੰਮਾ ਹੀ ਆ ਉਹ।
ਹਾਂਜੀ ਪਾਪਾ ਜੀ।
ਅਗਰ ਉਹਨੂੰ ਮਾਂ ਬਣਾਓਗੇ ਸੁਣਨ ਵਾਲਿਓ, ਤੇ ਤੁਹਾਡੀ ਜ਼ਿੰਦਗੀ ਖੁਸ਼ਹਾਲ ਹੋਏਗੀ। ਤੇ ਜਿਹੜੀਆਂ ਸੱਸਾਂ ਵੀ ਐ, ਉਹ ਹਰਿਆਣੇ ਵਾਲੀ ਨੂੰ ਧੀ ਨਾ ਬਣਾਓ, ਜਿਹੜੀ ਘਰ ਅੱਜ ਵਿਆਹ ਕੇ ਲਿਆਂਦੀ ਆ, ਉਹਨੂੰ ਧੀ ਬਣਾਓ। ਜਿਹੜੀ ਵਿਆਹਤੀ ਉਹ ਹੁਣ ਅਗਲਿਆਂ ਦੀ ਧੀ ਆ ਭਾਈ, ਉਹਦੀਆਂ ਲੱਤਾਂ ਨਾ ਖਿੱਚੋ। ਜਿਹੜੀ ਘਰ ਵਿਆਹ ਕੇ ਲਿਆਏ ਆ, ਉਹਨੂੰ ਆਪਣੀ ਧੀ ਬਣਾਓ। ਫਿਰ ਧੀਆਂ ਨੂੰ ਫੋਨ ਤੇ ਰੋ ਰੋ ਕੇ ਦੱਸਣਾ ਨਹੀਂ ਪਏਗਾ। ਔਰ ਯਿਸੂ ਮਸੀਹ ਨੂੰ ਆਪਣੇ ਜੀਵਨ 'ਚ ਲਵੋ, ਬਪਤਿਸਮ ਲੈ ਕੇ ਆਪਣਾ ਜੀਵਨ ਨਵਾਂ ਬਣਾਓ, ਤੁਹਾਡੇ ਰਿਸ਼ਤੇ ਨਵੇਂ ਬਣਨ ਜਾ ਰਹੇ।
ਆਮੀਨ।
ਪਾਪਾ ਜੀ, ਸਾਡੇ ਘਰ ਦੀ ਜਗ੍ਹਾ 3 ਮਰਲੇ ਸੀਗੀ।
ਹਾਂ।
ਤੇ ਹਾਂ ਪਾਪਾ ਜੀ, ਹੁਣ ਅਸੀਂ 6 ਮਰਲੇ ਜਗ੍ਹਾ ਲੈ ਲਈ ਘਰ ਦੀ।
ਹਾਲੇਲੂਇਆ।
ਜਿਹੜਾ ਆਮ ਹੋਵੇ ਦੇਵੇ ਖਾਸ ਬਣਾ।
ਜਿਹੜਾ ਆਮ ਹੋਵੇ ਦੇਵੇ ਜਿਹੜਾ ਰੋਂਦਾ ਹੋਵੇ ਦੇਵੇ
ਖਾਸ ਬਣਾ। ਉਸ ਨੂੰ ਹਸਾ।
ਜਿਹੜਾ ਰੋਂਦਾ ਹੋਵੇ ਦੇਵੇ ਉਸ ਨੂੰ ਹਸਾ।
ਸਾਨੂੰ ਖੁਸ਼ੀ ਨਾਲ ਭਰਦਾ ਏ
ਮਹਾ ਅਭਿਸ਼ੇਕ
ਯਹੋਵਾ ਦਾ।
ਸਾਨੂੰ ਖੁਸ਼ੀ ਨਾਲ ਭਰਦਾ ਏ
ਮਹਾ ਅਭਿਸ਼ੇਕ ਯਹੋਵਾ ਦਾ।
ਮਹਾ ਅਭਿਸ਼ੇਕ ਆਇਆ, ਮਹਾ ਅਭਿਸ਼ੇਕ।
ਮਹਾ ਅਭਿਸ਼ੇਕ ਆਇਆ, ਮਹਾ ਅਭਿਸ਼ੇਕ।
ਬੋਲੋ, ਬੋਲੋ, ਬੋਲੋ।
ਅਭਿਸ਼ੇਕ ਆਇਆ, ਮਹਾ ਅਭਿਸ਼ੇਕ।
ਮਹਾ ਅਭਿਸ਼ੇਕ ਆਇਆ, ਮਹਾ ਅਭਿਸ਼ੇਕ।
ਮਹਾ ਅਭਿਸ਼ੇਕ ਆਇਆ, ਮਹਾ ਅਭਿਸ਼ੇਕ।
ਬੋਲੋ, ਬੋਲੋ, ਮਹਾ ਅਭਿਸ਼ੇਕ ਆ ਰਿਹਾ ਤੁਹਾਡੇ ਸ਼ਰੀਰਾਂ ਦੇ, ਤੁਹਾਡੀਆਂ ਹੱਡੀਆਂ ਦੇ, ਤੁਹਾਡੇ ਰੋਗਾਂ ਦੇ ਦੂਰ ਕਰਨ ਦੇ ਲਈ ਮਹਾ ਅਭਿਸ਼ੇਕ।
ਮਹਾ ਅਭਿਸ਼ੇਕ ਯਹੋਵਾ ਦਾ। ਸਾਨੂੰ ਖੁਸ਼ੀ ਨਾਲ ਭਰਦਾ ਏ
ਮਹਾ ਅਭਿਸ਼ੇਕ ਯਹੋਵਾ ਦਾ।
ਉਹ ਕੋਈ ਗਾਉਂਦਾ ਹੁੰਦਾ ਸੀਗਾ, ਪੁੱਤ ਜਦੋਂ ਆਉਣ ਨਾਲ ਖੁਸ਼ੀਆਂ ਲਿਆਉਂਦੇ ਨੇ, ਬੁਝੇ ਹੋਏ ਮਾਪਿਆਂ ਦੇ ਦੀਵੇ ਆ ਜਗਾਉਂਦੇ ਨੇ। ਉਹ ਮਾਪਿਆਂ ਦੇ ਬੁਝੇ ਹੋਏ ਦੀਵੇ ਜਿਹੜੇ ਆ, ਉਹ ਜਗ ਪੈਂਦੇ ਆ। ਪੁੱਤ ਜਦੋਂ ਆਉਣ ਨਾਲ ਖੁਸ਼ੀਆਂ ਲਿਆਉਂਦੇ ਨੇ, ਬੁਝੇ ਹੋਏ ਮਾਪਿਆਂ ਦੇ ਦੀਵੇ ਆ ਜਗਾਉਂਦੇ ਨੇ। ਤੇਰੇ ਬਾਝੋਂ ਰਹਿੰਦਾ ਚੜ੍ਹਿਆ ਬੁਖਾਰ, ਪੁੱਤਾਂ ਨੂੰ ਕੌਣ ਗੋਲੇ ਰੱਖਦਾ, ਪੁੱਤਾ ਮੇਰਿਆ ਤੂੰ ਬਣ ਸਰਦਾਰ। ਵਾਹ! ਪਰਮੇਸ਼ਵਰ ਦਾ ਬੇਟਾ ਪ੍ਰਭੂ ਯਿਸੂ ਵੀ ਸਰਦਾਰ ਬਣਿਆ। ਤੇ ਅੱਜ ਵੀ ਜਿਨ੍ਹਾਂ ਦੇ ਘਰ ਬੇਟੇ ਐ, ਉਹ ਵਾਕਿਆ ਸਰਦਾਰ ਹੀ ਐ। ਔਰ ਪਰਮੇਸ਼ਵਰ ਨੇ ਦੇਖੋ ਇਹਨਾਂ ਨੂੰ ਬੇਟਾ ਵੀ ਦਿੱਤਾ, ਸੁਲ੍ਹਾ ਵੀ ਹੋਈ ਪਰਿਵਾਰ 'ਚ, ਤੇ ਬੇਟੇ ਦੇ ਲਈ ਅਗਲੀ ਜਗ੍ਹਾ ਵੀ ਪਰਮੇਸ਼ਵਰ ਜੀ ਨੇ ਤਿਆਰ ਕਰਕੇ ਦਿੱਤੀ।
ਹਾਂਜੀ ਪਾਪਾ ਜੀ।
ਵਾਹ।
ਪਾਪਾ ਜੀ, ਇੱਕ ਹੋਰ ਗਵਾਹੀ ਇਹਨਾਂ ਦੀ ਕਿ ਪਾਪਾ ਜੀ, ਪਹਿਲਾਂ ਸ਼ੁਰੂ ਤੋਂ ਇਹਨਾਂ ਨੇ ਆਪਣੀ ਜ਼ਮੀਨ ਦੇ ਵਿੱਚ ਹਿੱਸਾ ਪਾਇਆ ਕਿ ਇਹਨੇ ਆਪਣੀ ਬੇਟੀ ਦੀਆਂ ਵਾਲੀਆਂ ਪਾਈਆਂ ਸੀ। ਫਿਰ ਇਹਨੂੰ ਤੋਲੇ ਦੇ ਹਾਰ ਨਾਲ ਪ੍ਰਭੂ ਨੇ ਬਲੈਸ ਕੀਤਾ ਸੀ।
ਅੱਛਾ, ਵਾਲੀਆਂ ਉਦੋਂ ਰਜਿਸਟਰੀ ਦੇ ਲਈ?
ਹਾਂਜੀ ਪਾਪਾ ਜੀ।
ਤੇ ਹਾਰ ਨਾਲ?
ਹਾਂਜੀ।
ਵਾਹ, ਅੱਧਾ ਕੁ ਤੋਲਾ ਪਾਇਆ ਤੇ ਇੱਕ ਤੋਲਾ ਪਾਇਆ ਕਿ ਇਹਨੇ 10 ਤੋਲੇ। ਵਾਹ!
ਹਾਂਜੀ ਪਾਪਾ ਜੀ।
ਪਰਮੇਸ਼ਵਰ ਦੀ ਮਹਾ ਸਾਮਰਥ, ਉਹਦੇ ਸੁਪਨੇ ਨੂੰ ਪੂਰਾ ਕਰੋਗੇ। ਹਾਂ, ਇਦਾਂ ਹੀ ਨਹੀਂ ਬਲੇਸਿੰਗ ਲੈ ਗਏ ਹੈ।
ਪਾਪਾ ਜੀ, ਇਦਾਂ ਹੀ ਇਹਨਾਂ ਨੂੰ ਵਿਸ਼ਵਾਸ ਬਣੀ ਗਿਆ।
ਜਿਵੇਂ ਕਈ ਕਈ ਡਾਕਟਰਾਂ ਨੂੰ ਲੱਖਾਂ ਦੇਣ ਨੂੰ ਆ ਤੇ ਪ੍ਰਭੂ ਦੇ ਲਈ ਕੋਈ ਨਹੀਂ, ਵੇਖਾਂਗੇ ਜਦੋਂ ਹੋਏਗੀ। ਪਰ ਇਹਨਾਂ ਨੇ ਪਰਮੇਸ਼ਵਰ ਨੂੰ ਵੀ ਉਸੇ ਤਰ੍ਹਾਂ ਨਾਲ ਹੀ ਰੱਖਿਆ ਕਿ ਨਹੀਂ, ਪਰਮੇਸ਼ਵਰ ਦੀ ਜਿਹੜਾ ਮਿਸ਼ਨ ਹੈ ਉਹਨੂੰ ਪੂਰਾ ਕਰਨਾ, ਉਹਦੇ 'ਚ ਹਿੱਸੇਦਾਰ ਬਣਨਾ। ਲਗਾਤਾਰ ਬਣੇ ਹੋਏ ਆ, ਹਰ ਭੇਂਟ ਦਸਵੰਧ ਨਜ਼ਰਾਨਾ ਪਰਮੇਸ਼ਵਰ ਦੇ ਘਰ 'ਚ ਆਉਂਦਾ ਔਰ ਪਹਿਲ ਦੇ ਨੰਬਰ ਤੇ ਹਰ ਹਿੱਸੇ 'ਚ ਹਿੱਸੇਦਾਰ ਬਣਦੇ ਆ। ਅੱਜ ਉਹਦਾ ਰਿਜ਼ਲਟ ਸਾਹਮਣੇ ਆ। ਜਿਨ੍ਹਾਂ ਦੇ ਫੈਸਲੇ ਪਰਮੇਸ਼ਵਰ ਦੇ ਸੁਪਨੇ ਨੂੰ ਪੂਰਾ ਕਰਨ ਵਾਲੇ ਆ, ਉਹਦੇ ਮਿਸ਼ਨ ਨੂੰ ਪੂਰਾ ਕਰਨ ਵਾਲੇ ਆ, ਤੇ ਫਿਰ ਪਰਮੇਸ਼ਵਰ ਵੀ ਟਾਈਮ ਨਹੀਂ ਲਾਉਂਦਾ ਉਹਨਾਂ ਦੇ ਸੁਪਨੇ ਪੂਰਾ ਕਰਨ ਲਈ। ਕਿਹੜੇ ਕਿਹੜੇ ਤਿਆਰ ਆ ਆਪਣੇ ਸੁਪਨੇ ਪੂਰਾ ਕਰਨ ਲਈ? ਅੱਜ ਬੋਲੋ ਆਪਣੇ ਮੁਖ ਚੋਂ, ਪ੍ਰਭੂ ਯਿਸੂ ਜੀ, ਆਪਣੇ ਜ਼ਿੰਦਾ ਲਹੂ ਦੇ ਨਾਲ ਮੇਰੇ ਦਿਲ ਨੂੰ ਧੋ ਦਿਓ, ਮੈਨੂੰ ਚੰਗਾ ਕਰੋ, ਮੈਨੂੰ ਗਵਾਹੀ ਦੇ ਨਾਲ ਖੜਾ ਕਰੋ, ਮੇਰੀਆਂ ਕਮਜ਼ੋਰੀਆਂ ਦੂਰ ਕਰੋ।